ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਆ 14 ਤੋਂ ਲੈ ਕੇ 20 ਅਪ੍ਰੈਲ, ਜਿਹੜੀ ਕਿ ਇਹ ਹਫਤਾ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤਾਂ ਦਾ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਜਿਹੜਾ ਮੌਸਮ ਹੈ ਕਿਤੇ ਨਾ ਕਿਤੇ ਬਹੁਤ ਹੱਦ ਤੱਕ ਕਿਸਾਨਾਂ ਦੇ ਲਈ ਜ਼ਰੂਰੀ ਹੁੰਦਾ ਜਾ ਰਿਹਾ, ਕਿਉਂਕਿ ਹੁਣ ਕਣਕ ਦੀ ਫਸਲ ਵਾਢੀ ਦਾ ਸਮਾਂ ਚੱਲ ਰਿਹਾ, ਜਿਹਦੇ ਵਿੱਚ ਕਿਸਾਨ ਬਹੁਤ ਜ਼ਿਆਦਾ ਡਿਪੈਂਡ ਨੇ ਮੌਸਮ ਦੇ ਉੱਪਰ। ਸਾਰੀ ਜਾਣਕਾਰੀ ਦੇਵਾਂਗੇ ਕਿਸ ਦਿਨ ਮੀਂਹ ਹੋ ਸਕਦਾ ਹੈ, ਮੌਸਮ ਵਿਭਾਗ ਦੇ ਕੀ ਅਲਰਟ ਨੇ, ਤਾਜ਼ਾ ਸੈਟਲਾਈਟ ਇਮੇਜ ਕੀ ਕਹਿ ਰਹੀ ਹੈ। ਇਹ ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅਤੇ ਤਾਂ ਆਪਣੇ ਇਲਾਕੇ ਤੁਹਾਡੇ ਦਾ ਕਿਹੜੇ ਇਲਾਕੇ ਤੁਸੀਂ ਬਿਲੋਂਗ ਕਰਦੇ ਹੋ, ਨਾਮ ਲਿਖ ਦਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਲਗਾਤਾਰ ਮਿਲਦੀਆਂ ਰਹਿਣ। ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ, ਫਿਲਹਾਲ ਪੰਜਾਬ 'ਤੇ ਤੁਸੀਂ ਮੌਸਮ ਦੇਖ ਸਕਦੇ ਹੋ ਸਾਫ਼ ਹੈ। ਪਹਾੜੀ ਖੇਤਰ ਵਿੱਚ ਇੱਕਾ ਦੁੱਕਾ ਸਿਸਟਮ ਨੇ, ਇਹ ਪੱਛਮੀ ਸਿਸਟਮ ਵੀ ਹੌਲੀ ਹੌਲੀ ਚੱਕਰਵਾਤ ਦੇ ਰੂਪ ਵਿੱਚ ਦਿਖਾਈ ਦੇ ਰਹੇ ਨੇ। ਪਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਮੌਸਮ 14, 15, 16, 17, 18 ਲਗਾਤਾਰ 17 ਤਰੀਕ ਤੱਕ ਮੌਸਮ ਸਾਫ਼ ਹੈ। ਪੂਰਬ ਦੀ ਹਵਾ ਚੱਲਦੀ ਰਹੇਗੀ, ਗਰਮੀ ਦਾ ਮਾਹੌਲ ਬਣਿਆ ਰਹੇਗਾ ਅਤੇ ਪੂਰਬੀ ਹਵਾ ਚੱਲਣ ਦੇ ਨਾਲ ਪੰਜਾਬ ਦੇ ਵਿੱਚ ਨਮੀ ਦੀ ਮਾਤਰਾ ਵੱਧਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਗਰਜ ਚਮਕ ਦੇ ਹਾਲਾਤ ਸਾਨੂੰ ਆਉਂਦੇ ਦਿਨਾਂ ਵਿੱਚ ਦਿਖਾਈ ਦੇਣਗੇ, ਪਰ ਉਹਨਾਂ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ। ਇੱਕਾ ਦੁੱਕਾ ਬੱਦਲਵਾਈਆਂ 16, 17 ਤਰੀਕ ਤੱਕ ਆਉਂਦੀਆਂ ਰਹਿਣਗੀਆਂ, ਜਿਨ੍ਹਾਂ ਦਾ ਕੋਈ ਘਬਰਾਉਣ ਦੀ ਜ਼ਰੂਰਤ ਕਿਸਾਨਾਂ ਨੂੰ ਫਿਲਹਾਲ ਨਹੀਂ ਹੈ। ਗੱਲ ਕੀਤੀ ਜਾਵੇ ਤਾਂ 18 ਅਤੇ 19 ਤਰੀਕ ਨੂੰ ਪਹਾੜੀ ਖੇਤਰਾਂ ਤੋਂ ਸਿਸਟਮ ਆਉਣਗੇ, ਜਿਸ ਦੇ ਨਾਲ ਪੂਰਬੀ ਹਵਾ ਅਤੇ ਉੱਤਰ ਪੱਛਮੀ ਹਵਾ ਚੱਲੇਗੀ। ਚੱਕਰਵਾਤੀ ਰੂਪ ਦੇ ਵਿੱਚ ਹਵਾ ਚੱਲਣ ਦੇ ਕਾਰਨ ਤੇਜ਼ ਹਨੇਰੀ ਅਤੇ ਗੜੇਮਾਰੀ ਵਰਗੇ ਹਾਲਾਤ ਬਣ ਸਕਦੇ ਨੇ, ਕਿਉਂਕਿ ਅਕਸਰ ਹੀ ਦੇਖਿਆ ਗਿਆ ਕਿ ਅਜਿਹੇ ਦੇ ਵਿਚਕਾਰ ਜਦੋਂ ਵੀ ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਗਰਜ ਚਮਕ ਦੇ ਨਾਲ ਕਾਲੇ ਬੱਦਲ ਅਤੇ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। 18 ਅਤੇ 19 ਤਰੀਕ ਨੂੰ ਇਹ 2 ਦਿਨ ਲਗਾਤਾਰ 24 ਘੰਟੇ ਦੇ ਲਈ ਮੌਸਮ ਇਸੇ ਤਰੀਕੇ ਨਾਲ ਬਰਕਰਾਰ ਰਹੇਗਾ, ਜਿਸ ਦੇ ਨਾਲ ਕਿਸਾਨਾਂ ਨੂੰ ਥੋੜ੍ਹੀ ਬਹੁਤੀ ਚਿੰਤਾ ਦੀ ਗੁੰਜਾਇਸ਼ ਪੈਦਾ ਹੁੰਦੀ ਦਿਖਾਈ ਦੇ ਰਹੀ ਹੈ। ਤਾਪਮਾਨ ਜਿਹੜੇ ਨੇ ਫਿਲਹਾਲ 38, 39 ਡਿਗਰੀ ਤੱਕ ਬਣੇ ਰਹਿਣਗੇ, ਪਰ ਮੀਂਹ ਵਾਲੇ ਦਿਨ 18 ਅਤੇ 19 ਤਰੀਕ ਨੂੰ ਤਾਪਮਾਨ ਘਟਦੇ ਹੋਏ ਦਿਖਾਈ ਦੇਣਗੇ। ਗੱਲ ਕੀਤੀ ਜਾਵੇ ਤਾਂ ਮੀਂਹ ਕੋਈ ਬਹੁਤ ਭਾਰੀ ਨਹੀਂ ਹੈ, ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਹੋਵੇਗਾ। ਇਸ ਦੇ ਨਾਲ ਖਾਸ ਤੌਰ ਤੇ ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ, ਜਾਣੀ ਕਿ ਮਾਝਾ ਅਤੇ ਦੁਆਬੇ ਦੇ ਇਲਾਕੇ ਪ੍ਰਭਾਵਿਤ ਹੋਣਗੇ। ਸੈਂਟਰਲ ਪੰਜਾਬ ਦੇ ਬਹੁਤੇ ਹਿੱਸੇ ਇਸ ਦੇ ਵਿੱਚ ਹੋਣਗੇ। ਦੱਖਣੀ ਜਾਣੀ ਕਿ ਪੰਜਾਬ, ਜਾਣੀ ਕਿ ਮਾਲਵਾ ਬੈਲਟ ਜਿਹੜੀ ਹੈ, ਉਹਦੇ ਵਿੱਚ ਇਸ ਦਾ ਅਸਰ ਘੱਟ ਹੈ। ਫਿਲਹਾਲ ਜੋ ਜਾਣਕਾਰੀ ਪ੍ਰਾਪਤ ਹੋ ਰਹੀਆਂ ਨੇ ਉਹਦੇ ਮੁਤਾਬਕ ਲਗਭਗ ਪੰਜਾਬ ਦਾ 60% ਹਿੱਸਾ ਇਸ ਸਿਸਟਮ ਦੇ ਅੰਦਰ ਆਉਂਦਾ ਦਿਖਾਈ ਦੇਵੇਗਾ। ਬਾਕੀ ਇਸ ਦੇ ਪ੍ਰਤੀ ਜੋ ਵੀ ਨਵੀਆਂ ਜਾਣਕਾਰੀਆਂ ਹੋਣਗੀਆਂ, ਚੈਨਲ ਦੇ ਉੱਪਰ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟ ਟੁਡੇ ਤੇ। ਬਾਕੀ 20 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਦੁਬਾਰਾ ਤੋਂ ਮੌਸਮ ਸਾਫ਼ ਹੁੰਦਾ ਦਿਖਾਈ ਦੇਵੇਗਾ, ਹੌਲੀ ਹੌਲੀ ਪੂਰਬੀ ਤੇ ਪੱਛਮੀ ਹਵਾਵਾਂ ਦੀ ਵਾਪਸੀ ਹੁੰਦੀ ਦਿਖਾਈ ਦੇਵੇਗੀ। ਬਾਕੀ ਨਵੀਂ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ। ਧੰਨਵਾਦ।